ਸਤਿ ਸ਼੍ਰੀ ਅਕਾਲ ਜੀ, Weather By Harpreet ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਆ ਜਿਹੜਾ ਸਿਸਟਮ ਲੱਗਣ ਜਾ ਰਿਹਾ 13 ਤੋਂ ਲੈ ਕੇ 15 ਦੇ ਦਰਮਿਆਨ ਲੱਗਣ ਦੀ ਸੰਭਾਵਨਾ 13, 14, 15 ਤੇ 16 ਨੂੰ ਹੋ ਸਕਦਾ ਕੁਝ ਕੁ ਇਲਾਕੇ ਵਿੱਚ ਟੁੱਟਵੀਆਂ ਕਾਰਵਾਈਆਂ ਹੋ ਸਕਦੇ। ਮੇਨ ਦਿਨ ਰਹੇਗਾ 13, 14, 15 ਮਾਰਚ 2025। ਤਾਂ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਉਸ ਤੋਂ ਪੱਛਮੀ ਯੂਪੀ ਦੇ ਜ਼ਿਆਦਾਤਰ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਦਿੱਲੀ ਦੇ ਮੌਸਮ ਦੇ ਹਾਲਾਤ ਕੀ ਰਹਿਣਗੇ, ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕਿਤੇ ਕਿਤੇ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਤੇਜ਼ ਜਿਹੜੇ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 13, 14, 15, ਠੀਕ ਹੈ, 3 ਦਿਨ ਮੇਨ ਰਹਿਣਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਤੇ ਦਿੱਲੀ ਦੇ ਖੇਤਰਾਂ ਲਈ। ਤਾਂ ਮੇਨ ਦਿਨ ਹੋਵੇਗਾ 13, 14, 15, 3 ਦਿਨਾਂ ਦੇ ਵਿੱਚ ਪੰਜਾਬ, ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਦੇ ਖੇਤਰ ਹੋ ਗਏ, ਹਰਿਆਣਾ, ਪੱਛਮੀ ਯੂਪੀ ਤੇ ਦਿੱਲੀ ਦੇ ਵਿੱਚ ਜਿਹੜੇ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਤਾਂ ਹਨੇਰ ਝੱਖੜ ਵੀ ਚੱਲੇਗਾ। ਤਾਂ ਉਸ ਵਾਰ 16 ਨੂੰ ਆਪਾਂ ਗੱਲ ਕਰੀਏ, 16 ਨੂੰ ਜਿਹੜੇ ਕੁਝ ਖੇਤਰਾਂ ਵਿੱਚ ਟਾਂਵਟ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ, ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਮੇਨ ਦਿਨ ਹੋਵੇਗਾ 13 ਦੇ, ਠੀਕ ਹੈ, ਸਵੇਰ ਤੋਂ ਸ਼ੁਰੂ ਹੋ ਸਕਦਾ ਜਾਂ ਦੁਪਹਿਰ ਤੋਂ, 13 ਮਾਰਚ ਦੀ ਸਵੇਰ ਤੋਂ ਸਿਸਟਮ ਸ਼ੁਰੂ ਹੋ ਕੇ ਤੋਂ 16 ਮਾਰਚ ਦੁਪਹਿਰ ਸਵੇਰ ਤੱਕ ਜਿਹੜਾ ਸਿਸਟਮ ਲੱਗਣ ਦੇ ਆਸਾਰ ਨੇ। ਤਾਂ ਦੁਪਹਿਰ ਸ਼ਾਮ ਤੱਕ ਹੋ ਸਕਦਾ 16 ਨੂੰ ਕਿਤੇ ਕਿਤੇ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ, ਨਿੱਕੇ ਮੋਟੇ ਆਪਾਂ ਗੱਲ ਕਰੀਏ ਮੀਂਹ ਦੇ ਸਪੈਲ ਲੱਗ ਸਕਦੇ। ਜ਼ਿਆਦਾਤਰ 16 ਮਾਰਚ ਨੂੰ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਇਸ ਵਿੱਚ ਜ਼ਿਲ੍ਹੇ ਬਾਰੇ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇਗਾ, ਭਾਵੇਂ ਦੱਖਣ ਪੱਛਮੀ ਮਾਲਵਾ ਹੋਵੇ ਪੰਜਾਬ ਦਾ, ਭਾਵੇਂ ਮਾਝਾ ਦੁਆਬਾ ਦੇ ਖੇਤਰ ਹੋਣ, ਪੂਰਬੀ ਖੇਤਰ ਹੋਣ, ਭਾਵੇਂ ਪਠਾਨਕੋਟ ਹੋਵੇ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਉਸ ਮੋਹਾਲੀ, ਚੰਡੀਗੜ੍ਹ ਹੋ ਗਿਆ, ਲੁਧਿਆਣਾ, ਮਲੇਰਕੋਟਲਾ, ਪਟਿਆਲਾ, ਸੰਗਰੂਰ, ਬਠਿੰਡਾ, ਮਾਨਸਾ ਹੋ ਗਿਆ, ਜਾਂ ਉਸ ਤੋਂ ਬਾਅਦ ਦੱਖਣ ਪੱਛਮੀ ਇਲਾਕੇ ਹੋ ਗਏ, ਫਾਜ਼ਿਲਕਾ ਹੋ ਗਿਆ, ਫਰੀਦਕੋਟ, ਮੁਕਤਸਰ, ਫਿਰੋਜ਼ਪੁਰ, ਮੋਗਾ, ਬਰਨਾਲਾ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਜਲੰਧਰ, ਕਪੂਰਥਲਾ, ਹਰੇਕ ਜ਼ਿਲ੍ਹੇ ਤੱਕ ਪੰਜਾਬ ਦੇ ਮੀਂਹ ਪਹੁੰਚੇਗਾ, ਠੀਕ ਹੈ, 13, 14 ਤੇ 15 ਦੇ ਦੌਰਾਨ। ਤਾਂ ਇਸ ਵਿੱਚ ਇੱਕ ਦਿਨ ਇਹੋ ਜਿਹਾ ਹੋ ਸਕਦਾ ਜਿਸ ਦਿਨ ਪੰਜਾਬ ਦੇ ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣ ਸਕਦੇ ਨੇ, ਜਾਂ 13 ਨੂੰ ਜਾਂ 14 ਨੂੰ ਜਾਂ 15 ਨੂੰ, ਠੀਕ ਹੈ, ਇੱਕ ਦਿਨ ਇਹੋ ਜਿਹੀ ਸੰਭਾਵਨਾ ਰਹਿ ਸਕਦੀ। ਬਾਕੀ 2 ਕੁ ਦਿਨ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ ਨੇ। ਤਾਂ ਬਾਕੀ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਦੇ ਖੇਤਰ ਹੋ ਗਏ, ਹਰਿਆਣਾ ਦੇ ਖੇਤਰ ਹੋ ਗਏ, ਸਿਰਸਾ ਹੋ ਗਿਆ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ, ਹਿਸਾਰ ਹੋ ਗਿਆ, ਜੀਂਦ ਹੋ ਗਿਆ, ਉਸ ਤੋਂ ਬਾਅਦ ਚੰਡੀਗੜ੍ਹ ਦੇ ਨਾਲ ਕੁਰੂਕਸ਼ੇਤਰ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਜਾਂ ਰਾਜਸਥਾਨ ਦੇ ਖੇਤਰਾਂ ਦੀ ਗੱਲ ਕਰੀਏ ਸ਼੍ਰੀ ਗੰਗਾ, ਹਨੂਮਾਨਗੜ੍ਹ, ਨੂਪਗੜ੍ਹ ਹੋ ਗਿਆ, ਉਸ ਤੋਂ ਬਾਅਦ ਖਾਜੂਵਾਲਾ ਦੇ ਕੁਝ ਖੇਤਰ ਹੋ ਗਏ, ਜਾਂ ਸੰਗਰੀਆ ਹੋ ਗਿਆ, ਜਾਂ ਹਨੂਮਾਨਗੜ੍ਹ ਦੇ ਕੁਝ ਖੇਤਰਾਂ ਵਿੱਚ ਟੁੱਟਵੀਆਂ ਕਾਰਵਾਈਆਂ ਹੋਣਗੇ। ਯਾਨੀ ਕਿ ਰਾਜਸਥਾਨ ਦੇ ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਜਿਹੜੇ ਖੇਤਰ ਇਸ ਵਿੱਚ ਪ੍ਰਭਾਵਿਤ ਹੋ ਸਕਦੇ ਨੇ, ਠੀਕ ਹੈ, ਜਿਹੜੇ ਨਾਲ ਲੱਗਦੇ ਪੰਜਾਬ ਦੇ ਹਰਿਆਣਾ ਦੇ ਖੇਤਰ ਹੋ ਗਏ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਉਸ ਤੋਂ ਪੱਛਮੀ ਯੂਪੀ ਹੋ ਗਿਆ, ਸਹਾਰਨਪੁਰ ਹੋ ਗਿਆ, ਜਾਂ ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਜਿਹੜੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਦਿੱਲੀ ਵਿੱਚ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਜਾਣੀ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ, ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਮੇਨ ਇਸ ਵਿੱਚ ਟਾਰਗੇਟ ਹੋਵੇਗਾ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਜ਼ਿਆਦਾ ਖੇਤਰ ਇਸ ਵਿੱਚ ਪ੍ਰਭਾਵਿਤ ਹੋ ਸਕਦੇ, ਪੱਛਮੀ ਯੂਪੀ ਹੋ ਗਏ, ਚੰਡੀਗੜ੍ਹ ਦੇ ਖੇਤਰ ਹੋ ਗਏ, ਬਾਕੀ ਰਾਜਸਥਾਨ ਵਿੱਚ ਟੁੱਟਵੀਆਂ ਕਾਰਵਾਈਆਂ ਹੋ ਸਕਦੇ, ਕੁਝ ਖੇਤਰਾਂ ਵਿੱਚ ਚਾਂਸ ਰਹਿ ਸਕਦੇ ਨੇ। ਤਾਂ ਉਸ ਤੋਂ ਬਾਅਦ ਗੱਲ ਕਰੀਏ 13 ਤੋਂ ਲੈ ਕੇ 16 ਮਾਰਚ ਦੇ ਦੌਰਾਨ, ਯਾਨੀ ਕਿ 15 ਮਾਰਚ ਮੇਨ, ਤੁਹਾਨੂੰ ਪਹਿਲਾਂ ਵੀ ਕਿਹਾ 13, 14, 15 3 ਦਿਨ ਮੇਨ ਰਹਿਣਗੇ। ਤਾਂ 13, 14, 15 ਦੇ ਦੌਰਾਨ ਤੇਜ਼ ਜਿਹੜੀ ਹਵਾਵਾਂ ਚੱਲ ਸਕਦੀ। ਇਸ ਵਿੱਚ ਮੇਨ ਇੱਕ ਦਿਨ ਜਾਂ ਡੇਢ ਦਿਨ ਆਪਾਂ ਕਹਿ ਸਕਦੇ, ਇੱਕ ਅੱਧੇ ਦਿਨ ਸੰਭਾਵਨਾ ਰਹੇਗੀ। 13 ਨੂੰ ਹੋ ਸਕਦਾ ਜਾਂ 14 ਨੂੰ ਹੋ ਸਕਦਾ, ਹੋ ਸਕਦਾ ਜਾਂ 15 ਨੂੰ, ਠੀਕ ਹੈ। ਇੱਕ ਕੁ ਦਿਨ ਇਹੋ ਜਿਹਾ ਹੋ ਸਕਦਾ ਜਿਸ ਦਿਨ ਤੇਜ਼ ਜਿਹੜੀ ਹਵਾਵਾਂ ਚੱਲ ਸਕਦੇ। ਤੁਸੀਂ ਜੋ ਪੀਲਾ ਰੰਗ ਵੇਖ ਸਕਦੇ ਹੋ, ਠੀਕ ਹੈ, ਦੱਖਣ ਪੱਛਮੀ ਇਲਾਕੇ ਹੋ ਗਏ, ਮਾਝਾ ਦੁਆਬਾ ਦੇ ਖੇਤਰ ਹੋ ਗਏ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਚੰਡੀਗੜ੍ਹ ਦੇ ਖੇਤਰ ਹੋ ਗਏ, ਪਾਕਿਸਤਾਨ ਦੇ ਨਾਲ ਲੱਗਦੇ ਪੰਜਾਬ ਦੇ ਸਰਹੱਦੀ ਇਲਾਕੇ, ਮੱਧ ਪੰਜਾਬ ਹੋ ਗਿਆ ਜਾਂ ਦਿੱਲੀ ਦੇ ਖੇਤਰ ਹੋ ਗਏ, ਹਰਿਆਣਾ ਦੇ ਜ਼ਿਆਦਾਤਰ ਖੇਤਰਾਂ ਵਿੱਚ, ਪੰਜਾਬ ਦੇ ਜ਼ਿਆਦਾਤਰ ਖੇਤਰਾਂ ਵਿੱਚ ਤੇਜ਼ ਜਿਹੜੀਆਂ ਹਵਾਵਾਂ ਚੱਲ ਸਕਦੀਆਂ, ਹਨੇਰ ਝੱਖੜ ਚੱਲਣ ਦੀ ਸੰਭਾਵਨਾ, ਜਿਸ ਦੀ ਗਤੀ 30 ਤੋਂ ਲੈ ਕੇ 35, 40, ਕਿਤੇ ਕਿਤੇ 40 ਤੋਂ 50 ਜਾਂ ਹੋ ਸਕਦਾ ਕਿਤੇ ਕਿਤੇ 50 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ ਉਸ 14 ਨੂੰ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਵੇਖ ਸਕਦੇ, ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇੱਕ ਦਿਨ ਇਹੋ ਜਿਹਾ ਹੋ ਸਕਦਾ ਜਿਸ ਦਿਨ ਹਵਾਵਾਂ ਦੀ ਸਪੀਡ ਜ਼ਿਆਦਾ ਰਹਿ ਸਕਦੀ, ਬਾਕੀ ਦੋ ਕੁ ਦਿਨ ਕਹਿ ਸਕਦੇ ਹਾਂ, ਡੇਢ ਦੋ ਦਿਨ ਜਾਂ ਇੱਕ ਦੋ ਦਿਨ ਆਪਾਂ ਕਹਿ ਸਕਦੇ ਹਾਂ ਹਵਾਵਾਂ ਦੀ ਸਪੀਡ ਥੋੜ੍ਹੀ ਜਿਹੀ ਘੱਟ ਰਹੇਗੀ। ਕਿਤੇ ਕਿਤੇ ਹੋ ਸਕਦਾ ਤੇਜ਼, ਠੀਕ ਹੈ, ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਹੋ ਸਕਦਾ, ਪਰ ਇੱਕ ਦਿਨ ਇਹੋ ਜਿਹਾ ਹੋਵੇਗਾ ਜਿਸ ਦਿਨ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਜ਼ਿਆਦਾਤਰ ਖੇਤਰਾਂ ਵਿੱਚ ਹਨੇਰ ਝੱਖੜ ਚੱਲ ਸਕਦਾ। ਇੱਕ ਦਿਨ ਇਹੋ ਜਿਹਾ ਹੋ ਸਕਦਾ 13, 14, 15 ਦੇ ਦੌਰਾਨ। ਤਾਂ ਮੇਨ ਆਪਾਂ ਗੱਲ ਕਰੀਏ 13 ਜਾਂ 14 ਜਾਂ 14 ਜਾਂ 15, 3 ਦਿਨ ਮੇਨ ਰਹਿਣਗੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਚੰਡੀਗੜ੍ਹ ਦੇ ਖੇਤਰ, ਪੱਛਮੀ ਯੂਪੀ ਤੁਹਾਨੂੰ ਦੱਸ ਹੀ ਦਿੱਤਾ। ਤੇ ਬਾਕੀ ਪਹਾੜਾਂ ਤੇ ਜਿਹੜੀ ਵਧੀਆ ਸਨੋਫਾਲ ਦੇਖਣ ਨੂੰ ਮਿਲ ਸਕਦੀ, ਹੈਵੀ ਸਨੋਫਾਲ ਹੋ ਸਕਦੀ ਪਹਾੜਾਂ ਤੇ। ਜਿਹੜੇ ਥੱਲੜੇ ਇਲਾਕੇ ਜਿਹੜੇ ਹਿਮਾਚਲ ਦੇ ਹੋ ਗਏ ਜਾਂ ਉਸ ਤੋਂ ਬਾਅਦ ਜੰਮੂ ਕਸ਼ਮੀਰ, ਉੱਤਰਾਖੰਡ ਦੇ ਥੱਲੜੇ ਇਲਾਕੇ ਨੇ, ਇਹਨਾਂ ਵਿੱਚ ਜਿਹੜੇ ਦਰਮਿਆਨੇ ਤੋਂ ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਹਰਿਆਣਾ ਦੇ, ਦਿੱਲੀ ਦੇ ਖੇਤਰ ਹੋ ਗਏ, ਇਹਨਾਂ ਵਿੱਚ ਆਪਾਂ ਗੱਲ ਕਰੀਏ ਜਿਹੜਾ ਇੱਕ ਦਿਨ ਇਹੋ ਜਿਹਾ ਹੋ ਸਕਦਾ 13, 14 ਜਾਂ 15 ਦੇ ਦੌਰਾਨ ਕਈ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਸਕਦੇ, ਜਾਂ 13 ਨੂੰ ਜਾਂ 14 ਨੂੰ ਜਾਂ 15 ਨੂੰ। ਤਾਂ 16 ਨੂੰ ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ 16 ਨੂੰ ਜਾਂ ਸਵੇਰ ਨੂੰ ਜਾਂ ਦੁਪਹਿਰ ਸ਼ਾਮ ਦੇ ਆਸ-ਪਾਸ। ਹਵਾਵਾਂ ਜਿਹੜੀਆਂ ਹੋਣਗੀਆਂ 13 ਤੋਂ ਲੈ ਕੇ 15 ਦੇ ਦੌਰਾਨ, 16 ਦੇ ਦੌਰਾਨ ਜਿਹੜੇ ਹਵਾਵਾਂ ਹੋਣਗੀਆਂ, ਕਦੇ ਉੱਤਰ ਤੋਂ ਪੱਛਮ ਦਿਸ਼ਾ ਵੱਲ, ਕਦੇ ਦੱਖਣ ਪੂਰਬ ਤੋਂ, ਕਦੇ ਪੂਰਾ ਚੱਲ ਪਿਆ, ਕਦੇ ਪੂਰਬ ਸਾਈਡ ਤੋਂ ਹਵਾਵਾਂ ਚੱਲ ਪਿਆ, ਕਦੇ ਉੱਤਰ ਤੋਂ, ਕਦੇ ਪਹਾੜ ਦੀਆਂ ਹਵਾਵਾਂ, ਇਸ ਤਰ੍ਹਾਂ ਦਾ ਜਿਹੜਾ ਰਲਿਆ ਮਿਲਿਆ ਮਾਹੌਲ ਜਿਹੜਾ ਵੇਖਣ ਨੂੰ ਮਿਲ ਸਕਦਾ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ, ਤੁਹਾਡਾ ਬਹੁਤ ਬਹੁਤ ਧੰਨਵਾਦ।